ਸਭਨਾਂ ਨੂੰ ਜੈ ਮਸੀਹ ਦੀ। ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਸਿੱਖਣ ਦੇ ਲਈ ਜਾ ਰਹੇ ਹਾਂ ਜੀਭ ਦੇ ਬਾਰੇ, ਕਿ ਜੀਭ ਇੱਕ ਛੋਟਾ ਜਿਹਾ ਅੰਗ ਹੈ ਜਿਸ ਦੇ ਵਿੱਚ ਜੀਵਨ ਹੈ ਔਰ ਮੌਤ ਹੈ। ਔਰ ਪਰਮੇਸ਼ਵਰ ਦਾ ਕਲਾਮ ਜਿਹੜੇ ਪਰਮੇਸ਼ਵਰ ਦੇ ਲੋਕ ਨੇ ਉਹਨਾਂ ਨੂੰ ਇਸ ਦਾ ਇਸਤੇਮਾਲ ਕਿਵੇਂ ਕਰਨ ਦੇ ਲਈ ਕਹਿੰਦੀ ਹੈ। ਔਰ ਪਰਮੇਸ਼ਵਰ ਦਾ ਵਚਨ ਜਿਹੜਾ ਹੈ ਉਹ ਸਾਨੂੰ ਜੀਭ ਦੇ ਬਾਰੇ ਬੜੇ ਅੱਛੇ ਰੀਤੀ ਦੇ ਨਾਲ ਸਾਨੂੰ ਦੱਸਦਾ ਹੈ ਕਿ ਇਸ ਜੀਭ ਦੇ ਦੁਆਰਾ ਅਸੀਂ ਪਰਮੇਸ਼ਵਰ ਦੀ ਮਹਿਮਾ ਵੀ ਕਰਦੇ ਹਾਂ ਔਰ ਕਈ ਪ੍ਰਕਾਰ ਦੀ ਅਨਨੈਸੈਸਰੀ ਥਿੰਗਸ, ਜਿਹੜੀਆਂ ਗੱਲਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ ਨੇ, ਅਸੀਂ ਉਹਨਾਂ ਗੱਲਾਂ ਦੇ ਵਿੱਚ ਵੀ ਇਨਵੋਲਵ ਹੁੰਨੇ ਹਾਂ। ਯਾਕੂਬ ਦੀ ਪੱਤਰੀ ਔਰ ਉਸ ਦਾ 3 ਅਧਿਆਏ 10 ਵਚਨ ਤੁਹਾਡੇ ਲਈ ਪੜ੍ਹਾਂਗਾ। ਜਿਹੜੇ ਲੋਕ ਪ੍ਰਭੂ ਦੇ ਵਚਨ ਨੂੰ ਬਿਹਤਰ ਰੀਤੀ ਦੇ ਨਾਲ ਹੋਰ ਵੀ ਜਾਣਨਾ ਚਾਹੁੰਦੇ ਨੇ, ਉਹ ਆਪਣੇ ਘਰ ਦੇ ਵਿੱਚ ਇਸ ਅਧਿਆਏ ਨੂੰ ਸਾਰਾ ਪੜ੍ਹੀਏ। ਵਚਨ ਦੇ ਵਿੱਚ ਲਿਖਿਆ ਹੈ, ਜਿਵੇਂ ਕਿ ਇੱਕ ਅੱਗ ਦੇ ਨਾਲ, ਥੋੜ੍ਹੀ ਜਿਹੀ ਅੱਗ ਦੇ ਨਾਲ ਇੱਕ ਨਿੱਕੀ ਜਿਹੀ ਤੀਲ ਬੜਾ ਤਗੜਾ ਭਾਂਬੜ ਮਚਾ ਦਿੰਦੀ ਏ, ਉਸੇ ਪ੍ਰਕਾਰ ਨਾਲ ਸਾਡੀ ਜ਼ੁਬਾਨ ਵੀ ਇਸ ਪ੍ਰਕਾਰ ਦੀ ਏ। ਔਰ ਜਿਵੇਂ ਕਿ ਘੋੜਿਆਂ ਦੀਆਂ ਲਗਾਮਾਂ ਹੁੰਦੀਆਂ ਨੇ ਔਰ ਘੋੜਿਆਂ ਨੂੰ ਆਪਣੇ ਵੱਸ 'ਚ ਕੀਤਾ ਜਾਂਦਾ ਏ, ਉਹਨਾਂ ਦੀ ਲਗਾਮ ਹੁੰਦੀ ਏ। ਬੜੇ ਵੱਡੇ ਵੱਡੇ ਜਹਾਜ਼ ਹੁੰਦੇ ਆ, ਉਹਨਾਂ ਨੂੰ ਵੀ ਵੱਸ 'ਚ ਕੀਤਾ ਜਾਂਦਾ, ਉਹਨਾਂ ਦੀ ਵੀ ਕੋਈ ਨਾ ਕੋਈ ਬ੍ਰੇਕ ਹੁੰਦੀ ਏ। ਪਰ ਸਾਡੇ ਸਰੀਰ ਦੇ ਅੰਦਰ ਇੱਕ ਐਸਾ ਅੰਗ ਹੈ ਜਿਸ ਦੀ ਕੋਈ ਵੀ ਬ੍ਰੇਕ ਨਹੀਂ ਹੈ ਔਰ ਉਹ ਇਹ ਲੜਾਈਆਂ ਕਰਵਾ ਸਕਦੀ ਏ, ਬਹੁਤ ਸਾਰਾ ਜਿਹੜਾ ਵੱਡੇ ਵੱਡੇ ਨਾਸ਼ ਹੈ ਉਹ ਕਰਵਾ ਸਕਦੀ ਏ। ਤੋ ਇਸ ਕਰਕੇ ਇਸ ਨੂੰ ਵੱਸ ਦੇ ਵਿੱਚ ਰੱਖਣ ਦੇ ਵਾਸਤੇ ਕੇਵਲ ਪਰਮੇਸ਼ਵਰ ਦਾ ਕਲਾਮ ਹੈ। ਜੋ ਪਰਮੇਸ਼ਵਰ ਦੀ ਬਾਣੀ ਨੂੰ ਪੜ੍ਹਦਾ ਹੈ, ਜੋ ਪਵਿੱਤਰ ਆਤਮਾ ਦੇ ਦੁਆਰਾ ਚੱਲਦਾ ਹੈ, ਜਿਸ ਦਾ ਭਰੋਸਾ ਉਸ ਯੀਸ਼ੂ ਦੇ ਉੱਤੇ ਹੈ, ਜੋ ਉਸ ਯੀਸ਼ੂ ਮਸੀਹ ਦਾ ਅਨੁਸਰਨ ਕਰਦਾ ਹੈ, ਉਹ ਕਦੇ ਵੀ ਆਪਣੀ ਜ਼ੁਬਾਨ ਦਾ ਗਲਤ ਇਸਤੇਮਾਲ ਨਹੀਂ ਕਰੇਗਾ। ਉਹ ਹਮੇਸ਼ਾ ਇਸ ਜ਼ੁਬਾਨ ਨੂੰ ਆਪਣੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਵਰਤੇਗਾ, ਲੋਕਾਂ ਨੂੰ ਬਲੈਸ ਕਰਨ ਦੇ ਲਈ ਵਰਤੇਗਾ, ਨੈਗੇਟਿਵ ਥਿੰਕਿੰਗ ਦੇ ਵਾਸਤੇ, ਨੈਗੇਟਿਵ ਦੇ ਵਾਸਤੇ, ਨਕਾਰਾਤਮਕ ਦੇ ਵਾਸਤੇ ਕਦੀ ਵੀ ਨਹੀਂ ਵਰਤੇਗਾ। ਇੱਕ ਬਲੈਸਡ ਵਿਅਕਤੀ ਜਿਹੜਾ ਪਰਮੇਸ਼ਵਰ ਦੇ ਕਲਾਮ ਨੂੰ ਜਾਣਦਾ ਏ, ਜਿਹੜਾ ਪਰਮੇਸ਼ਵਰ ਦੇ ਕਲਾਮ ਨੂੰ ਪੜ੍ਹਦਾ ਏ, ਉਹ ਕਦੀ ਵੀ ਕਿਸੇ ਨੂੰ ਨਕਾਰਾਤਮਕ ਸ਼ਬਦ ਨਹੀਂ ਕਹੇਗਾ। ਉਹ ਹਮੇਸ਼ਾ ਦੂਸਰੇ ਦੀ ਉੱਨਤੀ ਦੇ ਵਾਸਤੇ, ਦੂਸਰੇ ਦੀ ਤਰੱਕੀ ਦੇ ਵਾਸਤੇ, ਦੂਸਰੇ ਦੀ ਸ਼ੋਭਾ ਦੇ ਵਾਸਤੇ ਹਮੇਸ਼ਾ ਉਹਨਾਂ ਸ਼ਬਦਾਂ ਦਾ ਇਸਤੇਮਾਲ ਕਰੇਗਾ। ਤਾਂ ਮੈਂ ਤੁਹਾਡੇ ਵਾਸਤੇ ਇੱਕ ਵਚਨ ਪੜ੍ਹਨਾ ਚਾਹੁੰਦਾ ਹਾਂ, ਯਾਕੂਬ ਦੀ ਪੱਤਰੀ ਔਰ ਉਸ ਦਾ 3 ਅਧਿਆਏ ਔਰ 10 ਵਚਨ ਮੈਂ ਤੁਹਾਡੇ ਲਈ ਪੜ੍ਹਾਂਗਾ। ਲਿਖਿਆ ਹੈ, ਇੱਕੋ ਮੂੰਹ ਵਿੱਚੋਂ ਬਰਕਤ ਅਤੇ ਫਿਟਕਾਰ ਨਿਕਲਦੀ ਹੈ। ਇੱਕ ਹੀ ਮੂੰਹ ਦੇ ਵਿੱਚੋਂ ਬਰਕਤ ਵੀ ਨਿਕਲਦੀ ਏ ਔਰ ਫਿਟਕਾਰ ਵੀ ਨਿਕਲਦੀ ਏ। ਹੇ ਮੇਰੇ ਭਰਾਓ, ਇਹ ਗੱਲਾਂ ਐਉਂ ਨਹੀਂ ਹੋਣੀਆਂ ਚਾਹੀਦੀਆਂ। ਭਲਾ ਸੋਮੇ ਦੇ ਇੱਕੋ ਮੂੰਹ ਤੋਂ ਕਦੇ ਮਿੱਠਾ ਅਤੇ ਖਾਰਾ ਪਾਣੀ ਵੀ ਨਿਕਲਦਾ ਹੈ?
ਇਸ ਦੇ ਵਿੱਚ ਲਿਖਿਆ ਕਿ ਇੱਕੋ ਹੀ ਜਿਹੜਾ ਸੋਮਾ ਹੈ, ਉਹਦੇ ਵਿੱਚੋਂ ਮਿੱਠਾ ਪਾਣੀ ਵੀ ਨਿਕਲੇ ਔਰ ਖਾਰਾ ਪਾਣੀ ਵੀ ਨਿਕਲੇ, ਇਸ ਤਰ੍ਹਾਂ ਕਦੀ ਹੋ ਸਕਦਾ ਹੈ? 11 ਵਚਨ ਤੁਹਾਡੇ ਲਈ ਪੜ੍ਹਨਾ ਚਾਹਾਂਗਾ। ਭਲਾ ਸੋਮੇ ਦੇ ਇੱਕੋ ਮੂੰਹ ਤੋਂ ਕਦੇ ਮਿੱਠਾ ਅਤੇ ਖਾਰਾ ਪਾਣੀ ਵੀ ਨਿਕਲਦਾ ਹੈ? ਹਾਲੇਲੂਇਆ। ਮੀਨਜ਼ ਕਿ ਉਹ ਸੋਮਾ ਸਾਡੇ ਮੂੰਹ ਨੂੰ ਦੱਸਿਆ ਗਿਆ ਹੈ, ਸਾਡੀ ਜ਼ੁਬਾਨ ਨੂੰ ਦੱਸਿਆ ਗਿਆ ਹੈ ਕਿ ਦੋਨੇ ਇਸ ਦੇ ਸੋਤੇ ਦੇ ਵਿੱਚੋਂ, ਉਸ ਸੋਮੇ ਦੇ ਵਿੱਚੋਂ ਦੋਨੇ ਪਾਣੀ ਨਿਕਲ ਸਕਦੇ ਆ, ਖਾਰਾ ਵੀ ਨਿਕਲੇ ਔਰ ਮਿੱਠਾ ਵੀ ਨਿਕਲੇ। ਨਹੀਂ, ਖੁਦਾ ਦਾ ਪਾਕ ਕਲਾਮ ਦੱਸਦਾ ਇਹ ਗੱਲਾਂ ਇਸ ਤਰ੍ਹਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੇ ਪ੍ਰਭੂ ਦੇ ਲੋਕ ਨੇ, ਉਹਨਾਂ ਨੂੰ ਆਪਣੀ ਜ਼ੁਬਾਨ ਦਾ ਅੱਛਾ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਸਾਡੀ ਜ਼ੁਬਾਨ, ਅਸੀਂ ਮੰਨਦੇ ਤਾਂ ਖੁਦਾਵੰਦ ਯਿਸੂ ਨੂੰ ਆ, ਅਸੀਂ ਫੋਲੋ ਤਾਂ ਯਿਸੂ ਮਸੀਹ ਨੂੰ ਕਰਦੇ ਆ, ਅਸੀਂ ਪ੍ਰਾਰਥਨਾ ਕਰਦੇ ਆ, ਅਸੀਂ ਬਹੁਤ ਵਾਰ ਬਾਈਬਲ ਨੂੰ ਪੜ੍ਹਦੇ ਆ, ਅਸੀਂ ਵਚਨਾਂ ਨੂੰ ਸੁਣਦੇ ਆ, ਲਾਈਵ ਵੀਡੀਓਜ਼ ਵੀ ਵੇਖਦੇ ਆ ਔਰ YouTube ਦੇ ਉੱਤੇ ਪ੍ਰਚਾਰ ਵੀ ਬਹੁਤ ਪਰਮੇਸ਼ਵਰ ਦੇ ਦਾਸਾਂ ਦਾ ਸੁਣਦੇ ਆ। ਜਿੰਨੀ ਦੇਰ ਤੱਕ ਅਸੀਂ ਉਸ ਪ੍ਰਚਾਰ ਨੂੰ ਆਪਣੇ ਜੀਵਨ 'ਚ ਲਾਗੂ ਨਹੀਂ ਕਰਦੇ, ਉਹਦੇ ਅਨੁਸਾਰ ਨਹੀਂ ਚੱਲਦੇ, ਉਹ ਸਭ ਕੁਝ ਵਿਅਰਥ ਹੈ। ਕਿਉਂਕਿ ਕਲਾਮ ਦੇ ਅੰਦਰ ਲਿਖਿਆ ਹੈ, ਨਿਰਾ ਸੁਣਨ ਵਾਲੇ ਨਹੀਂ ਬਲਕਿ ਉਹਦੇ ਉੱਤੇ ਅਮਲ ਕਰਨ ਵਾਲੇ ਵੀ ਹੋਵੋ। ਅਸੀਂ ਸੁਣਨ ਵਾਲੇ ਨਹੀਂ ਬਣਨਾ ਕੇਵਲ। ਅਗਰ ਅਸੀਂ ਸੁਣਦੇ ਰਹਾਂਗੇ, ਅਮਲ ਨਹੀਂ ਕਰਾਂਗੇ, ਤਾਂ ਸਾਡਾ ਵਚਨ ਸੁਣਨਾ ਕੀ ਹੋ ਜਾਏਗਾ? ਬੇਕਾਰ ਹੋ ਜਾਏਗਾ। ਉਸ ਦੇ ਉੱਤੇ ਅਮਲ ਵੀ ਕਰਨਾ ਹੈ। ਜੋ ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਹੈ, ਅਸੀਂ ਉਸ ਦੇ ਉੱਤੇ ਚੱਲਣਾ ਵੀ ਹੈ। ਇਸੇ ਕਰਕੇ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਕਿ ਇਹ 30 ਗੁਣਾ, 60 ਗੁਣਾ, ਸਗੋਂ 100 ਗੁਣਾ ਫਲ ਦੇਣ। 30 ਗੁਣਾ, 60 ਗੁਣਾ, 100 ਗੁਣਾ ਫਲ ਦੇਣ। ਕੁਝ ਲੋਕ 100 ਗੁਣਾ ਫਲ ਦੇ ਰਹੇ ਨੇ, ਕੁਝ ਲੋਕ 60 ਗੁਣਾ ਫਲ ਦੇ ਰਹੇ ਨੇ, ਕੁਝ ਲੋਕ 30 ਗੁਣਾ ਫਲ ਦੇ ਰਹੇ ਨੇ ਔਰ ਪਰਮੇਸ਼ਵਰ ਉਹਨਾਂ ਤੋਂ ਇਸੇ ਵਿੱਚ ਖੁਸ਼ ਹੈ ਕਿ ਭਈ ਮੈਨੂੰ ਇਹਨਾਂ ਦੇ ਕੋਲੋਂ ਕੀ ਆ ਰਿਹਾ ਏ? ਫਲ ਆ ਰਿਹਾ ਏ। ਪਰ ਜਦੋਂ ਅਸੀਂ ਉਹਦੇ ਕਲਾਮ ਦੇ ਮੁਤਾਬਿਕ ਚੱਲਦੇ ਹੀ ਨਹੀਂ, ਜਦੋਂ ਸਾਡੇ ਕੋਲੋਂ ਉਸ ਨੂੰ ਕੋਈ ਫਲ ਨਹੀਂ ਮਿਲਦਾ, ਤਾਂ ਉਹ ਫਿਰ ਨਿਰਾਸ਼ ਹੁੰਦਾ ਹੈ ਕਿ ਭਈ ਮੇਰਾ ਬੇਟਾ, ਮੇਰੀ ਬੱਚੀ, ਮੇਰੇ ਲੋਕ ਮੇਰੇ ਵਚਨ ਨੂੰ ਸੁਣਦੇ ਤਾਂ ਹਨ, ਪਰ ਉਸ ਦੇ ਅਨੁਸਾਰ ਨਹੀਂ ਚੱਲਦੇ। ਲਿਖਿਆ, ਇੱਕੋ ਸੋਮੇ ਦੇ ਵਿੱਚੋਂ ਦੋ ਤਰ੍ਹਾਂ ਦਾ ਪਾਣੀ ਨਹੀਂ ਨਿਕਲਦਾ, ਕਿ ਮਿੱਠਾ ਵੀ ਔਰ ਖਾਰਾ ਵੀ। ਉਸੇ ਪ੍ਰਕਾਰ ਨਾਲ ਸਾਡੀ ਜ਼ੁਬਾਨ ਹੈ, ਇਸੇ ਦੇ ਵਿੱਚੋਂ ਬਰਕਤ ਤੇ ਫਿਟਕਾਰ ਦੋਨੇ ਨਿਕਲਦੀਆਂ ਨੇ। ਮੈਂ ਇੱਕ ਵਚਨ ਤੁਹਾਡੇ ਵਾਸਤੇ ਪੜ੍ਹਨਾ ਚਾਹਾਂਗਾ, ਕਹਾਵਤਾਂ ਔਰ ਉਸ ਦਾ 18 ਅਧਿਆਏ ਔਰ 21 ਵਚਨ ਤੁਹਾਡੇ ਵਾਸਤੇ ਪੜ੍ਹਨਾ ਚਾਹਾਂਗਾ। ਮੌਤ ਅਤੇ ਜੀਵਨ ਦੋਵੇਂ ਜੀਭ ਦੇ ਵੱਸ ਵਿੱਚ ਹਨ ਅਤੇ ਜੋ ਉਸ ਨਾਲ ਪ੍ਰੀਤ ਰੱਖਦੇ ਹਨ, ਉਹ ਉਸ ਦਾ ਫਲ ਖਾਣਗੇ। ਸਾਡੇ ਜ਼ੁਬਾਨ ਦੇ ਅੰਦਰ ਮੌਤ ਵੀ ਹੈ ਸਾਡੀ ਜ਼ੁਬਾਨ ਦੇ ਅੰਦਰ ਜੀਵਨ ਵੀ ਹੈ। ਜਦੋਂ ਅਸੀਂ ਕਿਸੇ ਨੂੰ ਬਲੈਸ ਕਰਦੇ ਹਾਂ, ਉਹ ਜੀਵਨ ਪ੍ਰਾਪਤ ਕਰਦਾ ਹੈ। ਜਦੋਂ ਅਸੀਂ ਕਿਸੇ ਨੂੰ ਕਰਸਡ ਕਰਦੇ ਹਾਂ, ਸ਼ਰਾਪਿਤ ਕਰਦੇ ਹਾਂ, ਉਹ ਸ਼ਰਾਪ ਨੂੰ ਪ੍ਰਾਪਤ ਕਰਦਾ ਹੈ, ਮੌਤ ਨੂੰ ਪ੍ਰਾਪਤ ਕਰਦਾ ਹੈ। ਅਸੀਂ ਦੇਖ ਸਕਦੇ ਹਾਂ ਕਿ ਜੀਸਸ ਦੇ ਅੰਦਰ ਐਸੀ ਤਾਕਤ ਸੀ, ਉਹਨਾਂ ਦੀ ਜ਼ੁਬਾਨ ਦੇ ਅੰਦਰ ਐਸੀ ਤਾਕਤ ਸੀ। ਉਹਨਾਂ ਦੇ ਇੱਕ ਹੰਜੀਰ ਦੇ ਵ੍ਰਿਕਸ਼ ਨੂੰ ਕਿਹਾ ਕਿ ਜਦੋਂ ਉਹਦੇ ਕੋਲ ਫਲ ਮੰਗਿਆ, ਉਹਨੇ ਫਲ ਨਹੀਂ ਦਿੱਤਾ, ਉਹਨੇ ਕਿਹਾ ਸੁੱਕ ਜਾ। ਉਸੇ ਵੇਲੇ ਉਹ ਹੰਜੀਰ ਦਾ ਬੂਟਾ ਕੀ ਹੋ ਗਿਆ? ਸੁੱਕ ਗਿਆ। ਮੀਨਸ ਕਿ ਸਾਡੀ ਜ਼ੁਬਾਨ ਦੇ ਅੰਦਰ ਖੁਦਾ ਨੇ ਐਸੀ ਤਾਕਤ ਬਖਸ਼ੀ ਹੈ। ਔਰ ਜਿਹੜੇ ਮਸੀਹ ਲੋਕ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਹਮੇਸ਼ਾ ਆਪਣੇ ਆਪ ਨੂੰ ਨੈਗੇਟਿਵ ਨਹੀਂ ਰੱਖਣਾ, ਪੋਜ਼ਿਟਿਵ ਰੱਖਣਾ ਹੈ ਔਰ ਆਪਣੀ ਜ਼ੁਬਾਨ ਦਾ ਸਹੀ ਇਸਤੇਮਾਲ ਕਰਨਾ ਹੈ, ਕਿਉਂਕਿ ਸਾਡੇ ਜੀਵਨ ਦੇ ਵਿੱਚ ਸਾਡੀ ਜ਼ੁਬਾਨ ਦੇ ਅੰਦਰ ਜੀਵਨ ਹੈ, ਮੌਤ ਹੈ। ਹਮੇਸ਼ਾ ਯਾਦ ਰੱਖਣਾ ਹੈ ਕਿ ਅਸੀਂ ਕਿਹੜਾ ਸ਼ਬਦ ਕਿਸ ਵਿਅਕਤੀ ਨੂੰ ਕਹਿ ਰਹੇ ਹਾਂ। ਇੱਕ ਵਚਨ ਮੈਂ ਤੁਹਾਡੇ ਵਾਸਤੇ ਹੋਰ ਪੜ੍ਹਨਾ ਚਾਹਾਂਗਾ, ਬੜਾ ਹੀ ਅੱਛਾ ਕਲਾਮ ਹੈ, ਤੁਸੀਂ ਇਸ ਨੂੰ ਜ਼ਰੂਰ ਇਸ ਦੇ ਉੱਤੇ ਮਨਨ ਕਰਨਾ ਹੈ ਕਿ ਪਰਮੇਸ਼ਵਰ ਦਾ ਪਾਕ ਕਲਾਮ ਜਿਹੜਾ ਹੈ ਉਹ ਅਫਸੀਆਂ ਦੀ ਕਿਤਾਬ 4 ਅਧਿਆਏ ਔਰ ਉਸ ਦਾ 29 ਵਚਨ ਦੇ ਵਿੱਚ ਜਿਹੜਾ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਹੈ ਕਿ ਅਸੀਂ ਕਿਵੇਂ ਬੋਲਣਾ ਹੈ। ਲਿਖਿਆ ਹੈ, ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ, ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ। ਬਹੁਤ ਸਾਰੇ ਪਰਮੇਸ਼ਵਰ ਦੇ ਲੋਕ ਐਸੇ ਨੇ ਜਿਹੜੇ ਬਾਈਬਲ ਤਾਂ ਪੜ੍ਹ ਰਹੇ ਨੇ, ਪਰ ਨਾਲ ਹੀ ਨਾਲ ਇਸ ਸੋਤੇ ਦੇ ਵਿੱਚੋਂ ਗੰਦੀਆਂ ਗਾਲਾਂ ਵੀ ਕੱਢਦੇ ਨੇ। ਕੀ ਕਿਹਾ? ਗੰਦੀਆਂ ਗਾਲਾਂ ਵੀ ਕੱਢਦੇ ਨੇ। ਇਸ ਜ਼ੁਬਾਨ ਦੇ ਨਾਲ ਪ੍ਰਭੂ ਦੀ ਮਹਿਮਾ ਵੀ ਕਰਦੇ ਨੇ, ਚਰਚ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਕਰ ਰਹੇ ਨੇ, ਚਰਚ ਤੋਂ ਬਾਹਰ ਆਣ ਕੇ ਗੰਦੇ ਮੰਦੇ ਗਾਣੇ ਵੀ ਸੁਣਦੇ ਨੇ ਔਰ ਗੰਦੇ ਮੰਦੇ ਗਾਣੇ ਵੀ ਬੋਲਦੇ ਨੇ। ਉਹ ਸੁਣਦੇ ਵੀ ਨੇ ਤੇ ਬੋਲਦੇ ਵੀ ਨੇ। ਮੀਨਸ ਕਿ ਇਸੇ ਦੇ ਨਾਲ ਪ੍ਰਭੂ ਦੀ ਮਹਿਮਾ ਵੀ ਕਰ ਰਹੇ ਨੇ, ਇਸੇ ਦੇ ਨਾਲ ਉਹ ਕੀ ਕਰ ਰਹੇ ਨੇ, ਕਈ ਪ੍ਰਕਾਰ ਦੀ ਦੁਸ਼ਟਤਾਈ ਦੇ ਕੰਮ ਵੀ ਕਰ ਰਹੇ ਨੇ। ਪਰ ਅਗਰ ਇਹ ਜ਼ੁਬਾਨ ਖੁਦਾ ਨੇ ਦਿੱਤੀ ਏ, ਪਰਮੇਸ਼ਵਰ ਯਹੋਵਾ ਨੇ ਦਿੱਤੀ ਏ, ਤਾਂ ਅਸੀਂ ਇਸ ਜ਼ੁਬਾਨ ਦਾ ਇਸਤੇਮਾਲ ਜਿਹੜਾ ਹੈ ਉਹ ਪਰਮੇਸ਼ਵਰ ਦੇ ਵਾਸਤੇ ਕਰਨਾ ਹੈ। ਇਸ ਜ਼ੁਬਾਨ ਦਾ ਗਲਤ ਇਸਤੇਮਾਲ ਨਹੀਂ ਕਰਨਾ ਹੈ। ਕੇਵਲ ਪਰਮੇਸ਼ਵਰ ਦੀ ਮਹਿਮਾ ਦੇ ਲਈ ਇਸ ਦਾ ਇਸਤੇਮਾਲ ਹੋਣਾ ਚਾਹੀਦਾ ਹੈ। ਤੇ ਪ੍ਰਭੂ ਦਾ ਪਾਕ ਕਲਾਮ ਦੱਸਦਾ, ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ। ਅੱਗੇ ਸੁਣੀਏ ਕੀ ਕਹਿੰਦਾ ਹੈ ਪ੍ਰਭੂ ਦਾ ਵਚਨ ਦੱਸਦਾ ਹੈ, ਜਿਵੇਂ ਲੋੜ ਪਵੇ। ਕੀ ਲਿਖਿਆ? ਜਿਵੇਂ ਲੋੜ ਪਵੇ, ਹਾਂ, ਉਹ ਗੱਲ ਨਿਕਲੇ ਜਿਹੜੀ ਹੋਰਨਾਂ ਦੀ ਉੱਨਤੀ ਲਈ ਚੰਗੀ ਹੋਵੇ। ਹਾਲੇਲੂਇਆ। ਲਿਖਿਆ ਉਹ ਗੱਲ ਨਿਕਲਣੀ ਚਾਹੀਦੀ ਹੈ ਜਿਹੜੀ ਹੋਰਨਾਂ ਦੀ ਉੱਨਤੀ ਦੇ ਵਾਸਤੇ ਕੀ ਹੁੰਦੀ ਏ? ਚੰਗੀ ਹੁੰਦੀ ਏ। ਕਈ ਵਾਰ ਸਾਡੇ ਜੀਵਨ 'ਚ ਹੋਇਆ, ਅਗਰ ਕੋਈ ਵਿਅਕਤੀ ਇੱਕ ਜਗ੍ਹਾ ਤੇ ਫਸ ਜਾਂਦਾ ਏ, ਕਿਸੇ ਵੀ ਹਾਲਾਤ ਦੇ ਵਿੱਚ ਉਹ ਫਸ ਜਾਂਦਾ ਏ, ਅਗਰ ਉਹਦਾ ਸਮਾਧਾਨ ਨਹੀਂ ਹੋ ਰਿਹਾ, ਅਗਰ ਮੰਨ ਲਈਏ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਮੁਸੀਬਤ ਦੇ ਵਿੱਚ ਅਗਰ ਉਹਨੂੰ ਮਦਦ ਨਹੀਂ ਮਿਲ ਰਹੀ, ਇੱਕ ਮਸੀਹ ਬੰਦਾ ਅਗਰ ਜਾ ਕੇ ਕਹੇ, ਉਹ ਨਹੀਂ ਨਹੀਂ, ਇਹ ਨਹੀਂ ਹੋਣਾ, ਇਸ ਤਰ੍ਹਾਂ ਨਹੀਂ ਹੋਣਾ, ਐਦਾਂ ਨਹੀਂ ਹੋ ਸਕਦਾ, ਨਾ ਨਾ ਨਾ, ਅਗਰ ਉਹ ਵਿਅਕਤੀ ਇਸ ਪ੍ਰਕਾਰ ਨਾਲ ਕਹੇ ਤਾਂ ਸੱਚਮੁੱਚ ਉਹਨਾਂ ਦਾ ਹਾਲਾਤ ਮਾੜਾ ਵੀ ਹੋ ਸਕਦਾ ਹੈ। ਕਿਉਂ? ਕਿਉਂਕਿ ਸਾਡੀ ਜ਼ੁਬਾਨ ਦੇ ਅੰਦਰ ਐਸੀ ਤਾਕਤ ਹੈ ਕਿ ਭਾਈ ਅਸੀਂ ਕਿਸੇ ਨੂੰ ਸ਼ਰਾਪਿਤ ਕਰ ਸਕਦੇ ਹਾਂ। ਪਰ ਅਗਰ ਉਹੀ ਵਿਅਕਤੀ ਲੋੜ ਪਵੇ, ਅਗਰ ਉਹਨਾਂ ਦੇ ਉਹ ਹਾਰੇ ਨੇ, ਅਗਰ ਉਹਨਾਂ ਨੂੰ ਮੁਸ਼ਕਲ ਦਾ ਸਮਾਧਾਨ ਨਹੀਂ ਮਿਲ ਰਿਹਾ, ਅਗਰ ਉਹ ਪਰੇਸ਼ਾਨੀ ਦੇ ਵਿੱਚ ਨੇ, ਅਗਰ ਉਹੀ ਵਿਅਕਤੀ ਜਾਵੇ, ਉਹਨਾਂ ਨੂੰ ਕਹੇ, ਕੋਈ ਗੱਲ ਨਹੀਂ ਭਾਈ ਜੀ, ਹੁਣੇ ਸਭ ਕੁਝ ਹੋ ਜਾਏਗਾ, ਪਰਮੇਸ਼ਵਰ ਮਦਦ ਕਰੇਗਾ, ਪਵਿੱਤਰ ਆਤਮਾ ਮਦਦ ਕਰੇਗਾ, ਯਹੋਵਾ ਸਾਡੀ ਮਦਦ ਕਰੇਗਾ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਪ੍ਰਾਰਥਨਾ ਕਰਦੇ ਹਾਂ। ਅਗਰ ਉਹ ਇਹਨਾਂ ਸ਼ਬਦਾਂ ਦੇ ਨਾਲ, ਉੱਨਤੀ ਦੇ ਸ਼ਬਦਾਂ ਦੇ ਨਾਲ, ਜਿਹੜੇ ਕਿ ਉਹਨਾਂ ਦੇ ਵਾਸਤੇ ਚੰਗੇ ਨੇ, ਅਗਰ ਉਹ ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰੇਗਾ ਤੇ ਕਿਉਂ ਨਾ ਉਸ ਜਗ੍ਹਾ ਤੇ ਕੰਮ ਹੋਏਗਾ। ਕਈ ਵਾਰ ਅਸੀਂ ਕਈਆਂ ਨੂੰ ਡੀਗ੍ਰੇਡ ਕਰ ਦਿੰਦੇ ਹਾਂ, ਕਈ ਵਾਰ ਅਸੀਂ ਕਈਆਂ ਨੂੰ ਨੀਵਾਂ ਕਰ ਦਿੰਦੇ ਹਾਂ ਇਸ ਜ਼ੁਬਾਨ ਦੇ ਨਾਲ। ਅਸੀਂ ਕਿਸੇ ਨੂੰ ਕਹਿੰਦੇ ਹਾਂ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਨਹੀਂ ਨਹੀਂ, ਉਹ ਨਹੀਂ ਬਚ ਸਕਦਾ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਮੇਰੇ ਪ੍ਰਿਯੋ, ਸਾਡੀ ਜ਼ੁਬਾਨ ਦੇ ਅੰਦਰ ਤਾਕਤ ਹੈ। ਖੁਦਾ ਨੇ ਸਾਡੀ ਜ਼ੁਬਾਨ ਨੂੰ ਤਾਕਤਵਰ ਬਣਾਇਆ ਹੈ। ਇਸ ਕਰਕੇ ਇਸ ਜ਼ੁਬਾਨ ਦਾ ਇਸਤੇਮਾਲ ਇਦਾਂ ਕਰੀਏ ਕਿ ਇਹਦੇ ਦੁਆਰਾ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਹੋਵੇ ਔਰ ਇਹਦੇ ਦੁਆਰਾ ਜਦੋਂ ਵੀ ਅਸੀਂ ਬੋਲੀਏ, ਦੂਸਰਿਆਂ ਦੀ ਉੱਨਤੀ ਹੋਵੇ, ਦੂਸਰਿਆਂ ਦੀ ਤਰੱਕੀ ਹੋਵੇ। ਜਦੋਂ ਅਸੀਂ ਇਸ ਪ੍ਰਕਾਰ ਦੇ ਨਾਲ ਪ੍ਰਭੂ ਦੀ ਬਾਣੀ ਦੇ ਮੁਤਾਬਿਕ ਆਪਣੀ ਜ਼ੁਬਾਨ ਦਾ ਇਸਤੇਮਾਲ ਕਰਦੇ ਹਾਂ ਤਾਂ ਇੱਕ ਦਿਨ ਜ਼ਰੂਰ ਅਸੀਂ ਬਲੈਸ ਹੋਵਾਂਗੇ। ਸੋ ਮੇਰੇ ਪ੍ਰਿਯੋ, ਪਰਮੇਸ਼ਵਰ ਦਾ ਕਲਾਮ ਅੱਗੇ ਕਹਿੰਦਾ ਹੈ, ਭਈ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ। ਸੁਣਨ ਵਾਲਿਆਂ ਉੱਤੇ ਕੀ ਹੋਵੇ? ਕਿਰਪਾ ਹੋਵੇ। ਜਦੋਂ ਅਸੀਂ ਮੰਨਣ ਮਸੀਹ ਨੂੰ ਡਏ ਆ, ਕੱਢਣ ਗਾਲਾਂ ਡਏ ਆ, ਤੇ ਸੁਣਨ ਵਾਲੇ ਵੀ ਇਹਦੇ ਨਾਲ ਕੀ ਕਰਦੇ? ਆਪਣੇ ਕੰਨਾਂ ਦੇ ਵਿੱਚ ਉਂਗਲਾਂ ਦੇ ਲੈਂਦੇ, ਭਾਈ ਇਹ ਕੀ ਕਹਿ ਰਿਹਾ ਹੈ, ਭਾਈ ਇਹ ਕੀ ਕਹਿ ਰਹੀ ਹੈ। ਬਹੁਤ ਸਾਰੇ ਪ੍ਰਭੂ ਦੇ, ਬਹੁਤ ਸਾਰੇ ਪਰਮੇਸ਼ਵਰ ਦੇ ਲੋਕਾਂ ਨੂੰ ਦੇਖਿਆ ਜਿਹੜੇ ਤਾਂ ਮਸੀਹਤ ਦੇ ਵਿੱਚ ਅੱਛੇ ਚੱਲਦੇ ਨੇ, ਪਰ ਜਦੋਂ ਅਸੀਂ ਉਹਨਾਂ ਦੇ ਘਰ ਦੇ ਵਿੱਚ ਜਾਂਦੇ ਹਾਂ, ਜਦੋਂ ਅਸੀਂ ਉਹਨਾਂ ਦੇ ਮੁਹੱਲੇ ਦੇ ਵਿੱਚ ਜਾਂਦੇ ਹਾਂ, ਉਹਨਾਂ ਦੇ ਆਂਢੀ ਗੁਆਂਢੀ, ਉਹਨਾਂ ਦੇ ਪਰਿਵਾਰ ਵਾਲੇ ਸਾਨੂੰ ਦੱਸਦੇ ਨੇ ਕਿ ਭਾਈ ਇਹ ਚਰਚ ਤੇ ਜਾਂਦੇ ਨੇ, ਪਰ ਇਹ ਬੜੀਆਂ ਗੰਦੀਆਂ ਗਾਲਾਂ ਕੱਢਦੇ ਨੇ, ਜਿਹੜੀਆਂ ਸੁਣਨ ਤੋਂ ਕੀ ਹੁੰਦੀਆਂ ਨੇ? ਬਾਹਰ ਹੁੰਦੀਆਂ ਨੇ, ਜਿਹੜੀਆਂ ਕੋਈ ਵੀ ਸੁਣ ਨਹੀਂ ਸਕਦਾ, ਜਿਹੜੀਆਂ ਕੋਈ ਵੀ ਸਹਿਣ ਨਹੀਂ ਕਰ ਸਕਦਾ। ਤਾਂ ਮੇਰੇ ਪ੍ਰਿਯੋ, ਇਸ ਕਰਕੇ ਅਗਰ ਅਸੀਂ ਮਸੀਹ ਹਾਂ, ਅਗਰ ਅਸੀਂ ਮਸੀਹੀ ਹਾਂ, ਤੇ ਸਾਨੂੰ ਕਦੇ ਵੀ ਆਪਣੀ ਜ਼ੁਬਾਨ ਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਸ ਦੇ ਵਿੱਚੋਂ ਉਹੀ ਸ਼ਬਦ ਨਿਕਲਣੇ ਚਾਹੀਦੇ ਜਿਹੜੀ ਹੋਰਨਾਂ ਦੀ ਉੱਨਤੀ ਦੇ ਵਾਸਤੇ ਹੋਣ ਤੇ ਪਰਮੇਸ਼ਵਰ ਦੀ ਮਹਿਮਾ ਦੇ ਵਾਸਤੇ ਹੋਣ, ਤਾਂ ਕਿ ਸੁਣਨ ਵਾਲਿਆਂ ਉੱਤੇ ਕੀ ਹੋਵੇ? ਕਿਰਪਾ ਹੋਵੇ। ਅੱਗੇ ਲਿਖਿਆ ਹੈ, ਪ੍ਰਭੂ ਦਾ ਵਚਨ ਲਿਖਿਆ, ਅਤੇ ਪਰਮੇਸ਼ਵਰ ਦੇ ਪਵਿੱਤਰ ਆਤਮਾ ਨੂੰ ਜਿਹਦੇ ਨਾਲ ਨਿਸਤਾਰੇ ਦੇ ਦਿਨ ਤੀਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਹੈ, ਉਦਾਸ ਨਾ ਕਰੋ। ਜਦੋਂ ਅਸੀਂ ਇਸ ਜ਼ੁਬਾਨ ਨੂੰ ਗਲਤ ਇਸਤੇਮਾਲ ਕਰਦੇ ਹਾਂ ਤਾਂ ਪਰਮੇਸ਼ਵਰ ਦਾ ਆਤਮਾ ਜਿਹੜਾ ਹੈ ਉਹ ਸ਼ੋਕਿਤ ਹੁੰਦਾ ਹੈ, ਉਹ ਉਦਾਸ ਹੁੰਦਾ ਹੈ। ਭਈ ਮੈਂ ਕੀ ਸਿਖਾਇਆ ਸੀ, ਮੈਂ ਕੀ ਸਿਖਾ ਰਿਹਾ ਵਾਂ ਔਰ ਇਹ ਲੋਕ ਕੀ ਕਰ ਰਹੇ ਨੇ, ਮੇਰਾ ਬੰਦਾ ਕੀ ਕਰ ਰਿਹਾ, ਮੇਰਾ ਬੱਚਾ ਕੀ ਕਰ ਰਿਹਾ ਹੈ, ਮੇਰੀ ਬੇਟੀ ਕੀ ਕਰ ਰਹੀ ਹੈ, ਮੇਰਾ ਬੇਟਾ ਕੀ ਕਰ ਰਿਹਾ ਹੈ।
ਇਸ ਕਰਕੇ ਇਸ ਜ਼ੁਬਾਨ ਦਾ ਸਹੀ ਇਸਤੇਮਾਲ ਕਰਨਾ ਸਿੱਖੀਏ, ਕਿਉਂਕਿ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਜਾਣ ਵਾਸਤੇ ਇੱਕ ਸਾਡੇ ਸਰੀਰ ਦੇ ਅੰਦਰ ਇੱਕ ਐਸਾ ਅੰਗ ਹੈ ਜਿਹੜਾ ਸਾਨੂੰ ਜੀਵਨ ਦੇ ਉਹ ਜਿਹੜਾ ਜੀਵਨ ਹੈ ਉੱਥੋਂ ਤੱਕ ਲੈ ਕੇ ਜਾ ਸਕਦਾ ਹੈ, ਔਰ ਇਹੀ ਸਾਡੀ ਜ਼ੁਬਾਨ ਸਾਨੂੰ ਨਰਕ ਦੇ ਵਿੱਚ ਵੀ ਲੈ ਕੇ ਜਾ ਸਕਦੀ ਹੈ। ਹਾਲੇਲੂਇਆ। ਸੋ ਮੈਂ ਇੱਕ ਲਾਸਟ ਵਚਨ ਤੁਹਾਡੇ ਲਈ ਪੜ੍ਹਨਾ ਚਾਹਾਂਗਾ, ਰੋਮੀਆਂ ਔਰ ਉਸ ਦਾ 12 ਅਧਿਆਇ ਔਰ ਉਸ ਦਾ 14 ਵਚਨ ਮੈਂ ਤੁਹਾਡੇ ਲਈ ਪੜ੍ਹਾਂਗਾ। ਰੋਮੀਆਂ ਔਰ ਉਸ ਦਾ 12 ਅਧਿਆਇ ਔਰ 14 ਵਚਨ ਮੈਂ ਤੁਹਾਡੇ ਵਾਸਤੇ ਪੜ੍ਹਨਾ ਚਾਹਾਂਗਾ, ਜਿਸ ਦੇ ਵਿੱਚ ਕਿ ਇਸ ਪ੍ਰਕਾਰ ਨਾਲ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਆਪਣੇ ਦੁਖਦਾਈਆਂ ਨੂੰ ਅਸੀਸ ਦਿਓ, ਅਸੀਸ ਦਿਓ, ਫਿਟਕਾਰੋ ਨਾ। ਕਿ ਜਿਹੜੇ ਸਾਡੇ ਦੁਖਦਾਈ ਹੁੰਦੇ ਨੇ, ਜਿਹੜੇ ਸਾਨੂੰ ਮੁਸ਼ਕਲ ਦਿੰਦੇ ਨੇ, ਪਰੇਸ਼ਾਨੀ ਦਿੰਦੇ ਨੇ, ਜਿਹੜੇ ਸਾਨੂੰ ਵੇਖ ਕੇ ਮਾਸਾ ਵੀ ਜਿਹੜੇ ਆਨੰਦ ਨਹੀਂ ਹੁੰਦੇ, ਉਹਨਾਂ ਨੂੰ ਕਦੇ ਵੀ ਫਿਟਕਾਰਨਾ ਨਹੀਂ ਹੈ। ਉਹਨਾਂ ਨੂੰ ਹਮੇਸ਼ਾ ਆਸ਼ੀਸ਼ ਦਿਓ। ਸਾਨੂੰ ਜਿਹੜੇ ਗਾਲਾਂ ਕੱਢਦੇ ਆ, ਸਾਨੂੰ ਜਿਹੜੇ ਪਸੰਦ ਨਹੀਂ ਕਰਦੇ, ਜਿਹੜੇ ਸਾਨੂੰ ਤਾਨੇ ਮਾਰਦੇ ਆ, ਜਿਹੜੇ ਸਾਨੂੰ ਮਿਹਣੇ ਮਾਰਦੇ ਆ, ਉਹਨਾਂ ਦੇ ਤਾਨੇ ਮਿਹਣਿਆਂ ਨੂੰ ਨਹੀਂ ਸੁਣਨਾ। ਹਮੇਸ਼ਾ ਉਹਨਾਂ ਨੂੰ ਬਲੈਸ ਕਰੋ, ਹਮੇਸ਼ਾ ਉਹਨਾਂ ਨੂੰ ਬਰਕਤ ਦਿਓ। ਅਗਰ ਇਸ ਪ੍ਰਕਾਰ ਨਾਲ ਹੁੰਦਾ ਤਾਂ ਜੀਸਸ ਨੂੰ ਮਾਰਨ ਵਾਲੇ ਜਿਹੜੇ ਸੀ, ਜੀਸਸ ਨੇ ਉਹਨਾਂ ਨੂੰ ਇਹੋ ਗੱਲ ਕਹੀ, ਜੀਸਸ ਨੇ ਪ੍ਰਾਰਥਨਾ ਕੀਤੀ, ਹੇ ਪਿਤਾ, ਇਹਨਾਂ ਨੂੰ ਮਾਫ ਕਰ ਦੇ, ਕਿਉਂਕਿ ਇਹ ਲੋਕ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੇ ਯਿਸੂ ਨੂੰ ਮਾਰਿਆ, ਜਿਨ੍ਹਾਂ ਲੋਕਾਂ ਨੇ ਯਿਸੂ ਦੇ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਕਿੱਲ ਠੋਕੇ, ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾਇਆ, ਔਰ ਉਹਨਾਂ ਲੋਕਾਂ ਨੇ ਉਹਨੂੰ ਉਹਨਾਂ 39 ਕੋੜਿਆਂ ਦੇ ਨਾਲ ਉਹਨੂੰ ਮਾਰਿਆ, ਸਰੀਰ ਦਾ ਕਤਰਾ ਕਤਰਾ ਜਿਹੜਾ ਲਹੂ ਉਹਦਾ ਵਹਿ ਗਿਆ, ਔਰ ਉਸ ਨੂੰ ਬੜਾ ਵਿੰਨਿਆ ਗਿਆ, ਉਸ ਨੂੰ ਭੰਨਿਆ ਗਿਆ, ਉਹਦੀ ਦਾੜ੍ਹੀ ਨੋਚੀ ਗਈ, ਉਹਦੇ ਮੂੰਹ ਦੇ ਉੱਤੇ ਥੁੱਕਿਆ ਗਿਆ, ਕਿੰਨਾ ਜ਼ਲੀਲ ਉਸ ਨੂੰ ਕੀਤਾ ਗਿਆ। ਪਰ ਉਸਨੇ ਉਸ ਜ਼ਲੀਲਤਾ ਨੂੰ ਸਹਿਨ ਕੀਤਾ ਔਰ ਇਹੀ ਗੱਲ ਕਹੀ ਕਿ ਹੇ ਪਿਤਾ, ਇਹਨਾਂ ਨੂੰ ਮਾਫ ਕਰ ਦੇ। ਇਹ ਗੱਲ ਉਹੀ ਕਹਿ ਸਕਦਾ ਏ ਜਿਹੜਾ ਆਤਮਿਕ ਰੀਤੀ ਦੇ ਨਾਲ ਪ੍ਰਭੂ ਦੇ ਅੰਦਰ, ਪ੍ਰਭੂ ਦੇ ਕਨੈਕਸ਼ਨ ਦੇ ਵਿੱਚ ਉਹਦੇ ਨਾਲ ਪੂਰੀ ਤਰ੍ਹਾਂ ਕਨੈਕਟ ਹੋ ਗਿਆ ਏ। ਇਹ ਐਸੀ ਗੱਲ ਉਹੀ ਕਰ ਸਕਦਾ ਜਿਹੜਾ ਉਹਦੇ ਕਨੈਕਸ਼ਨ ਦੇ ਵਿੱਚ ਬਣਿਆ। ਅਗਰ ਉਹ ਦੁਨਿਆਵੀ ਏ, ਉਹ ਕਦੇ ਵੀ ਨਹੀਂ ਕਹਿ ਸਕਦਾ। ਕੇਵਲ ਉਹ ਸਿਰਫ ਦੂਸਰਿਆਂ ਨੂੰ ਵਿਖਾਉਣ ਵਾਸਤੇ ਚਰਚ ਵਿੱਚ ਆ ਰਿਹਾ, ਦੂਜਿਆਂ ਨੂੰ ਵਿਖਾਉਣ ਵਾਸਤੇ ਉਹ ਬਾਈਬਲ ਪੜ੍ਹ ਰਿਹਾ, ਦੂਜਿਆਂ ਨੂੰ ਵਿਖਾਉਣ ਵਾਸਤੇ ਉਹ ਬੰਦਗੀ ਕਰ ਰਿਹਾ, ਸੰਗਤੀ ਕਰ ਰਿਹਾ, ਜਾਂ ਫਿਰ ਕਿਸੇ ਪ੍ਰਕਾਰ ਦੇ ਬੰਧਨ ਦੇ ਵਿੱਚ ਆ, ਮਾਂ ਪਿਓ ਦੇ ਡਰ ਤੋਂ ਕਈ ਵਾਰ ਬੰਦਗੀ ਕਰਦੇ ਆ, ਜਾਂ ਪਤਨੀ ਦੇ ਡਰ ਤੋਂ ਬੰਦਗੀ ਕਰਦੇ ਆ, ਪਤੀ ਦੇ ਡਰ ਤੋਂ ਬੰਦਗੀ ਕਰਦੇ ਆ, ਜਾਂ ਫਿਰ ਮਤਲਬ ਕਿਸੇ ਨਾ ਕਿਸੇ ਡਰ ਦੀ ਵਜ੍ਹਾ ਦੇ ਨਾਲ ਕੋਈ ਨਾ ਕੋਈ ਚਰਚ ਜਾ ਰਿਹਾ। ਅਗਰ ਕਿਸੇ ਦੀ ਡਰ ਦੀ ਵਜ੍ਹਾ ਨਾਲ ਉਹ ਆਪਣੀ ਮਰਜ਼ੀ ਨਾਲ ਨਹੀਂ, ਤਾਂ ਉਹ ਕਦੇ ਵੀ ਪਰਮੇਸ਼ਰ ਦੇ ਕਲਾਮ ਨੂੰ ਫੋਲੋ ਨਹੀਂ ਕਰੇਗਾ, ਜਿੰਨੀ ਦੇਰ ਤੱਕ ਉਹ ਖੁਦਾ ਦਾ ਡਰ ਨਹੀਂ ਮੰਨਦਾ। ਅਗਰ ਉਹ ਯਹੋਵਾ ਦਾ ਡਰ ਮੰਨ ਰਿਹਾ ਵਾ ਤੇ ਫੇਰ ਉਹਦਾ ਕਨੈਕਸ਼ਨ ਖੁਦਾ ਦੇ ਨਾਲ ਆ, ਪਰਮੇਸ਼ਵਰ ਯਹੋਵਾ ਦੇ ਨਾਲ ਆ, ਤੇ ਫੇਰ ਉਹ ਕੀ ਕਰੇਗਾ? ਆਪਣੀ ਜ਼ੁਬਾਨ ਦਾ ਸਹੀ ਇਸਤੇਮਾਲ ਕਰੇਗਾ। ਜੀਸਸ ਨੇ ਉਹਨਾਂ ਨੂੰ ਬਲੈਸ ਸ਼ਬਦ ਕਹੇ। ਮੇਰੇ ਪ੍ਰਿਯੋ, ਆਪਾਂ ਵੀ ਕਈ ਵਾਰ ਕਈਆਂ ਨੂੰ ਇਸ ਤਰ੍ਹਾਂ ਦੇ ਸ਼ਬਦ ਕਹਿ ਦਿੰਦੇ ਹਾਂ ਜਿਹੜੇ ਕਿ ਉਹਨਾਂ ਦੀ ਤਰੱਕੀ ਨੂੰ ਰੋਕ ਦਿੰਦੇ ਆ, ਜਿਹੜੇ ਕਿ ਉਹਨਾਂ ਵਾਸਤੇ ਉਹਨਾਂ ਨੂੰ ਡੀਗ੍ਰੇਡ ਕਰਨ ਵਾਲੇ ਹੁੰਦੇ ਆ, ਜਿਹੜੇ ਕਿ ਉਹਨਾਂ ਨੂੰ ਨਕਾਰਾਤਮਕ ਕਰਨ ਵਾਲੇ ਹੁੰਦੇ ਆ। ਪਰ ਆਪਣੀ ਇਸ ਜੀਵਨ ਦੇ ਵਿੱਚ ਅੱਜ ਤੋਂ ਫੈਸਲਾ ਲੈਣਾ ਹੈ ਕਿ ਹੇ ਪਰਮੇਸ਼ਵਰ, ਮੈਂ ਤੇਰਾ ਬੱਚਾ ਹਾਂ, ਮੈਂ ਤੇਰੀ ਬੱਚੀ ਹਾਂ ਔਰ ਮੈਂ ਆਪਣੀ ਜ਼ੁਬਾਨ ਦਾ ਸਹੀ ਇਸਤੇਮਾਲ ਕਰਾਂਗਾ, ਮੈਂ ਸਹੀ ਇਸਤੇਮਾਲ ਕਰਾਂਗੀ। ਮੇਰੀ ਜ਼ੁਬਾਨ ਤੇਰੀ ਮਹਿਮਾ ਲਈ ਹੋਵੇਗੀ, ਨਾ ਕਿ ਕਿਸੇ ਗੰਦੀ ਚੀਜ਼ ਦੇ ਵਾਸਤੇ। ਹਾਲੇਲੂਇਆ। ਸੋ ਮੇਰੇ ਪ੍ਰਿਯੋ, ਇਸ ਵਚਨ ਨੂੰ ਸੁਣਿਆ ਹੈ ਔਰ ਇਸ ਵਚਨ ਦੇ ਮੁਤਾਬਿਕ ਇਸ ਵਚਨ ਨੂੰ ਆਪਣੇ ਜੀਵਨ 'ਚ ਲਾਗੂ ਕਰਨਾ ਹੈ। ਆਪਣੀ ਜ਼ੁਬਾਨ ਨੂੰ ਕਿਸੇ ਵੀ ਰੀਤੀ ਦੇ ਨਾਲ ਗਲਤ ਇਸਤੇਮਾਲ ਨਹੀਂ ਕਰਨਾ, ਕੇਵਲ ਪਰਮੇਸ਼ਵਰ ਦੀ ਮਹਿਮਾ ਦੇ ਲਈ ਇਸਤੇਮਾਲ ਕਰਨਾ। ਖੁਦਾਵੰਦ ਯਿਸੂ ਯਹੋਵਾ ਤੁਹਾਨੂੰ ਆਪ ਸਭ ਨੂੰ ਬੜੀ ਬਰਕਤ ਦੇ। ਅਸੀਂ ਜਲਦ ਮਿਲਾਂਗੇ ਦੂਸਰੇ ਸਰਮਨ ਦੇ ਵਿੱਚ। ਸੋ ਪਰਮੇਸ਼ਵਰ ਯਹੋਵਾ ਤੁਹਾਡੇ ਉੱਤੇ ਆਪਣਾ ਮੁਖ ਪ੍ਰਕਾਸ਼ ਚਮਕਾਵੇ ਔਰ ਤੁਹਾਡੇ ਹਰ ਇੱਕ ਰੁਕੇ ਹੋਏ ਕੰਮ ਨੂੰ ਬਣਾਵੇ ਔਰ ਤੁਹਾਡੇ ਉੱਤੇ ਦਇਆ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।